ਕੇ ਨਾਲੇ ਹਾਂ ਕਰਕੇ ਕਹਿੰਦਾ ਮੇਰਾ ਵੀਰ ਮੈਡਲ ਜਿੱਤ ਗਿਆ ਆ ਲੰਮੀ ਬਾਂਹ ਕਰਕੇ। ਓਏ ਹਰਿਆ ਹਰਿਆ ਘਾਹ ਡੈਡੀ ਮੰਮੀ ਨੂੰ, ਓ ਗੋਡੇ ਗੋਡੇ ਚਾਅ।
ਮਨਮੀਤ, ਜਿੱਤ ਕੇ ਆਏ ਹੋ ਬ੍ਰੌਂਜ਼ ਮੈਡਲ, ਕੀ ਕਹਿਣਾ ਚਾਹੋਗੇ ਪਿੰਡ ਵੱਲੋਂ ਜਿਹੜਾ ਸਵਾਗਤ ਕੀਤਾ ਜਾ ਰਿਹਾ ਹੈ?
ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਨਿਵਾਸੀਆਂ ਦਾ, ਜਿਨ੍ਹਾਂ ਮੈਨੂੰ ਇੰਨਾ ਤਹਿ ਦਿਲੋਂ ਸਵਾਗਤ ਕੀਤਾ ਮੇਰਾ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ। ਤਾਂ ਇਦਾਂ ਹੀ ਸਪੋਰਟ ਕਰਦੇ ਰਹੋ ਤੇ ਮੈਂ ਪਿੰਡ ਦਾ ਨਾਂ ਇਦਾਂ ਰੋਸ਼ਨ ਕਰਦਾ ਰਹੂੰਗਾ ਜੀ।
ਕਿੰਨੇ ਚਿਰ ਪਿੱਛੋਂ ਜਿਹੜਾ ਇਹ ਹਾਕੀ ਟੀਮ ਨੂੰ ਇਹ ਬ੍ਰੌਂਜ਼ ਮੈਡਲ ਪ੍ਰਾਪਤ ਹੋਇਆ?
ਇਹ ਜੀ 9 ਸਾਲ ਬਾਅਦ ਜਿਹੜਾ ਮੈਡਲ ਆਇਆ ਵਾ, ਜਿਹੜਾ ਵਰਲਡ ਕੱਪ ਦੇ ਵਿੱਚੋਂ, ਇਹ 9 ਸਾਲ ਬਾਅਦ ਆਇਆ ਜੀ ਹੁਣ।
ਕਿੰਨੀਆਂ ਟੀਮਾਂ ਨੇ ਕੁੱਲ ਪਾਰਟੀਸਪੇਟ ਕੀਤਾ?
ਪੂਰੇ ਵਰਲਡ ਦੀਆਂ ਟੀਮਾਂ, ਵਰਲਡ ਕੱਪ ਸੀ ਜੀ, ਤੇ 24 ਟੀਮਾਂ ਨੇ ਪਾਰਟੀਸਪੇਟ ਕੀਤਾ ਸੀ ਤੇ ਇੰਡੀਆ ਦਾ ਤੀਜਾ ਸਥਾਨ ਰਿਹਾ ਜੀ ਉਹਦੇ ਵਿੱਚ।
ਕਿਤੇ ਨਾ ਕਿਤੇ ਕੋਈ ਗਿਲਾ ਹੈਗਾ ਮਨ ਦੇ ਵਿੱਚ, ਕਿਤੇ ਮੈਡਲ, ਗੋਲਡ ਮੈਡਲ ਹੁੰਦਾ ਹੈ?
ਹਾਂਜੀ, ਇਹ ਹੈਗਾ ਜੀ, ਜਿੱਦਾਂ ਸ਼ਿਕਵਾ ਹੈ ਕਿ ਗੋਲਡ ਮੈਡਲ ਆ ਸਕਦਾ ਸੀ, ਪਰ ਜਿਹੜੀਆਂ ਹੁਣ ਗਲਤੀਆਂ ਕੀਤੀਆਂ ਉੱਤੇ ਅਸੀਂ ਕੰਮ ਕਰਾਂਗੇ ਹੁਣ ਤੇ ਅੱਗੇ ਜਿਹੜਾ ਇਹਨੂੰ ਗੋਲਡ ਵਿੱਚ ਅਸੀਂ ਬਦਲਾਂਗੇ ਜੀ।
ਆਦਰਸ਼ ਕਿਹਨੂੰ ਮੰਨਦੇ ਹੋ ਆਪਣਾ, ਕਿਉਂਕਿ ਤੁਹਾਡੇ ਪਰਿਵਾਰ ਦਾ ਪਿਛੋਕੜ ਦੇਖਿਆ ਜਾਵੇ ਸਾਰਾ ਹਾਕੀ ਨਾਲ ਹੀ ਜੁੜਿਆ ਹੈ।
ਹਾਂਜੀ ਹਾਂਜੀ, ਮੇਰੇ ਸਾਰੇ ਜਿੱਦਾਂ ਫੈਮਿਲੀ 'ਚ ਮੇਰੇ ਤਾਇਆ ਜੀ, ਮੇਰੇ ਫਾਦਰ ਸਾਹਿਬ, ਮੇਰੇ ਚਾਚਾ ਜੀ ਆਕਾਸ਼ਦੀਪ ਸਿੰਘ ਓਲੰਪੀਅਨ, ਉਹਨਾਂ ਤੋਂ ਪ੍ਰੇਰਿਤ ਹੋ ਕੇ ਮੈਂ ਹਾਕੀ ਸਟਾਰਟ ਕੀਤੀ ਜੀ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜਾ ਸਵਾਗਤ ਹੋਇਆ ਫਿਰ?
ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਪਿੰਡ ਨਿਵਾਸੀਆਂ ਦਾ ਜੀ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਜਿਹੜਾ ਇਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ ਜੀ। ਤੇ ਮੈਂ ਅੱਗੇ ਇਦਾਂ ਮਿਹਨਤ ਕਰਦਾ ਰਵਾਂਗਾ ਜੀ ਤੇ ਪਿੰਡ ਦਾ ਨਾਂ ਰੋਸ਼ਨ ਕਰਦਾ ਰਵਾਂਗਾ ਜੀ ਤੇ ਆਪਣੇ ਦੇਸ਼ ਦਾ।
ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਅਮਨਦੀਪ ਸਿੰਘ ਜੀ।
ਤੇ ਤੁਹਾਡਾ ਪੁੱਤਰ ਹੈਗਾ ਇਹ?
ਹਾਂਜੀ ਹਾਂਜੀ, ਬੇਟਾ ਜੀ ਆਪਣਾ।
ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ?
ਮੈਂ ਬਹੁਤ ਵੱਡੀ ਅਚੀਵਮੈਂਟ ਆ ਜੀ, ਏਡੇ ਦੇਸ਼ ਦੇ ਵਿੱਚੋਂ ਇੰਨਾ ਜਿੱਥੇ ਵਰਲਡ ਖੇਡਦਾ ਹੋਵੇ, ਉਹ 'ਚੋਂ ਤੀਜੇ ਨੰਬਰ ਤੇ ਆਉਣਾ, ਤੀਜੀ ਪੋਜੀਸ਼ਨ ਆਉਣਾ, ਬਹੁਤ ਵੱਡੀ ਚੀਜ਼ ਹੈ ਜੀ।
ਕਿੰਨੀ ਕੁ ਮਿਹਨਤ ਕਿੰਨੀ ਕੁ ਕਰਦਾ ਸੀ?
ਬਹੁਤ ਜੀ, ਬਹੁਤ ਬਹੁਤ ਜ਼ਿਆਦਾ ਮਿਹਨਤ। ਬਹੁਤ ਬਹੁਤ ਛੋਟਾ ਹੁੰਦਾ ਜਦੋਂ ਬੱਚਾ ਸੀ, ਚੌਥੀ ਪੰਜਵੀਂ ਜਮਾਤ ਦਾ, ਉਦੋਂ ਦਾ ਹੀ ਇਸ ਚੀਜ਼ ਦੇ ਪਿੱਛੇ ਪਿਆ ਹੋਇਆ ਸੀ। ਬਹੁਤ ਜ਼ਿਆਦਾ ਜੋਸ਼ ਸੀ, ਮੈਂ ਇੰਡੀਆ ਟੀਮ 'ਚ ਜਾਣਾ ਵਾ ਤੇ ਉੱਥੇ ਅਸੀਂ ਜਿੱਤਣਾ।
ਨੌਜਵਾਨਾਂ ਨੂੰ ਕੀ ਅਪੀਲ ਹੈ ਜਿਹੜੇ ਕੁਰਾਹੇ ਪਏ ਨੇ, ਜਿਹੜੇ ਨਸ਼ੇ ਦੀ ਦਲਦਲ ਵਿੱਚ ਜਾ ਰਹੇ?
ਅਸੀਂ ਇਹ ਆਹੁੰਦੇ ਹਾਂ ਵੀ ਅੱਜ ਬਹੁਤ ਵੱਡਾ ਦਿਨ ਆ, ਆਹ ਵੇਂਹਦੇ ਪਏ ਨੇ ਨੌਜਵਾਨ ਆਏ ਨੇ ਤੇ ਬਹੁਤ ਮਾਣ ਹੋਣ ਡਿਆ ਵਾ। ਤੇ ਮੈਂ ਨੌਜਵਾਨਾਂ ਨੂੰ ਚਾਹੁੰਦਾ ਵੀ ਤੁਸੀਂ ਵੀ ਇੱਦਾਂ ਬਣੋ ਤੇ ਤੁਸੀਂ ਵੀ ਇੱਦਾਂ ਆਓ, ਪਿੰਡ ਦਾ ਨਾਂ ਹੋਵੇ ਤੇ ਆਪਣਾ ਦੇਸ਼ ਦਾ ਨਾਂ ਹੋਵੇ।
ਹਾਂਜੀ ਮਾਤਾ ਜੀ, ਕੀ ਨਾਮ ਆਪਣਾ ਜੀ?
ਮੇਰਾ ਹਰਬੀਰ।
ਕੀ ਕਹੋਗੇ, ਅੱਜ ਪੁੱਤਰ ਤੇ ਮਾਣ ਹੋ ਰਿਹਾ ਹੈ?
ਹਾਂਜੀ, ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਪੁੱਤਰ ਬਰਾਊਨ ਮੈਡਲ ਲੈ ਕੇ ਆਇਆ। ਪਿੰਡ ਨੇ ਬਹੁਤ ਮਾਣ ਕੀਤਾ, ਬਹੁਤ ਖੁਸ਼ ਹਾਂ ਅਸੀਂ। ਸਾਡਾ ਕੋਈ ਖੁਸ਼ੀ ਦਾ ਅੱਜ ਅੰਤ ਨਹੀਂ ਹੈਗਾ।
ਕਿੰਨੇ ਚਿਰਾਂ ਪਿੱਛੋਂ ਪੁੱਤਰ ਨੂੰ ਮਿਲ ਰਹੇ ਹੋ ਅੱਜ?
ਅੱਜ 4-5 ਮਹੀਨਿਆਂ ਬਾਅਦ ਮਿਲਿਆ।
ਕੀ ਨਾਮ ਬਾਈ ਆਪਣਾ?
ਮੇਰਾ ਨਾਮ ਜਸਬੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਵੈਰੋਵਾਲ ਹੈ ਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦਾ ਜਿਹੜਾ ਮਨਮੀਤ ਬ੍ਰਾਊਨਜ਼ ਮੈਡਲ ਜਿੱਤਿਆ ਹੈ ਹਾਕੀ ਟੀਮ ਨੇ, ਭਾਰਤੀ ਜੂਨੀਅਰ ਨੇ, ਕੀ ਕਹਿਣਾ ਚਾਹੋਗੇ?
ਮੇਰੇ ਵਾਈਫ ਜਗਦੀਪ ਕੌਰ ਜੀ ਸਰਪੰਚ ਨੇ ਮੌਜੂਦਾ ਪਿੰਡ ਦੇ, ਔਰ ਅਸੀਂ ਗ੍ਰਾਮ ਪੰਚਾਇਤ ਵੱਲੋਂ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਇਜ਼ਹਾਰ ਪ੍ਰਗਟ ਕਰਦੇ ਹਾਂ ਕਿ ਸਾਡੇ ਬੱਚੇ ਨੇ ਅੱਜ ਇਹ ਮੈਡਲ ਹਾਸਲ ਕੀਤਾ ਹੈ, ਉਪਲਬਧੀ ਹਾਸਲ ਕੀਤੀ ਵਰਲਡ ਕੱਪ ਜੂਨੀਅਰ ਹਾਕੀ ਦੇ ਵਿੱਚ ਬ੍ਰੌਂਜ ਮੈਡਲ, ਔਰ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਪੂਰਾ ਨਗਰ ਬਹੁਤ ਖੁਸ਼ ਹੈ। ਔਰ ਸਾਡੇ ਬਹੁਤ ਬੱਚੇ ਨੇ, ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਤੁਸੀਂ ਦਿਖਾਓ ਇੱਕ ਵਾਰੀ। ਸਾਡੇ ਬਹੁਤ ਸਾਰੇ ਬੱਚੇ ਨੇ ਜਿਹੜੇ ਹਾਕੀ ਖੇਡਦੇ ਨੇ, 70 ਦੇ ਕਰੀਬ ਲੜਕੇ ਲੜਕੀਆਂ ਰੋਜ਼ ਗਰਾਊਂਡ ਦੇ ਵਿੱਚ, ਔਰ ਉਮੀਦ ਕਰਦੇ ਹਾਂ ਕਿ ਇੱਕ ਦਿਨ ਆਏਗਾ ਅਸੀਂ 70-80 ਮੈਡਲ ਹਾਸਲ ਕਰਾਂਗੇ।